ਤਾਂ ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝਾ ਕਰ ਦਿੰਦੇ ਹਾਂ ਕਿ ਸੱਤ ਮਈ ਨੂੰ ਜਿਹੜਾ ਫੌਜ ਵੱਲੋਂ ਮੌਕ ਡਰਿਲ ਕੀਤੀ ਜਾਣੀ ਹੈ, ਤਾਂ ਉਸ ਦੇ ਵਿੱਚ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਜਿਹੜਾ ਫਿਰ ਕੋਈ ਗਤੀਵਿਧੀ ਵੇਖਣ ਨੂੰ ਮਿਲੀ ਹੈ, ਜਿਸ ਦੇ ਵਿੱਚ ਕਿ ਪੁਲਿਸ, ਪੰਜਾਬ ਪੁਲਿਸ ਨੂੰ ਜਿਹੜਾ ਵੱਡੀ ਸਫਲਤਾ ਹਾਸਿਲ ਹੋਈ ਹੈ। ਤਾਂ ਉਹ ਕੀ ਸਫਲਤਾ ਹਾਸਿਲ ਹੋਈ ਹੈ, ਤਾਂ ਸਾਡੇ ਨਾਲ ਸਾਡੇ ਸਹਿਯੋਗੀ ਰੋਹਿਤ ਮਹਾਜਨ ਜੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਤਾਂ ਰੋਹਿਤ ਜੀ, ਕੀ ਵੱਡੀ ਸਫਲਤਾ ਜਿਹੜੀ ਆ ਪੰਜਾਬ ਪੁਲਿਸ ਨੂੰ ਮਿਲੀ ਹੈ ਇਸ ਵਕਤ?
ਜੀ ਬਿਲਕੁਲ, ਦੱਸ ਦਈਏ ਗੌਰਵ, ਇਸ ਵਕਤ ਇੱਕ ਜਿਹੜੀ ਵੱਡੀ ਅਪਡੇਟ ਆਪਣੇ ਦਰਸ਼ਕਾਂ ਨਾਲ ਸਾਂਝੀ ਕਰਦੀ ਹੈ ਕਿ ਪੰਜਾਬ ਦੇ ਵਿੱਚ ਅੱਤਵਾਦੀ ਨੈਟਵਰਕ ਦਾ ਜਿਹੜਾ ਇੱਕ ਪਰਦਾਫਾਸ਼ ਕੀਤਾ ਗਿਆ, ਜਿਸ ਦੇ ਵਿੱਚ ਪੰਜਾਬ ਪੁਲਿਸ ਅਤੇ ਖੁਫੀਆ ਏਜੰਸੀਆਂ ਨੂੰ ਇੱਕ ਵੱਡੀ ਕਾਮਯਾਬੀ ਉਹ ਹਾਸਿਲ ਹੋਈ ਹੈ। SBS ਨਗਰ ਦੇ ਜੰਗਲਾਂ ਚੋਂ ਅੱਤਵਾਦੀ ਹਾਰਡਵੇਅਰ ਦਾ ਜ਼ਖੀਰਾ ਜਿਹੜਾ ਬਰਾਮਦ ਹੋਇਆ। ਤਸਵੀਰਾਂ ਤੁਸੀਂ ਦੇਖੋਗੇ ਤਾਂ ਆਪ ਹੈਰਾਨ ਹੋਵੋਗੇ ਕਿ ਆਖਿਰਕਾਰ ਇਹ ਜਿਹੜੇ ਮਾਰੂ ਹਥਿਆਰ ਨੇ ਕਿਸ ਤਰੀਕੇ ਦੇ ਨਾਲ ਇੱਥੇ ਪਹੁੰਚੇ ਨੇ। ਔਰ ਪਰ ਸਾਡੇ ਜਿਹੜੇ ਪੰਜਾਬ ਪੁਲਿਸ ਹੈ ਲਗਾਤਾਰ ਅਲਰਟ ਨਜ਼ਰ ਆ ਰਹੀ ਹੈ, ਸੁਰੱਖਿਆ ਏਜੰਸੀਆਂ ਅਲਰਟ ਨਜ਼ਰ ਆ ਰਹੀਆਂ ਨੇ। ਸੋ ਇੱਕ ਜਿਹੜਾ ਖੁਫੀਆ ਆਪਰੇਸ਼ਨ ਦੇ ਤਹਿਤ ਜਿਹੜੀ ਹੈ ਟਿੱਬਾ ਨੰਗਲ ਕੁਲਾਰ ਰੋਡ ਤੇ ਇੱਕ ਨਜ਼ਦੀਕੀ ਜੰਗਲੀ ਖੇਤਰ ਤੋਂ ਜਿਹੜੀ ਵੱਡੀ ਜਿਹੜੀ ਇਹ ਜਿਹੜੀ ਖੇਪ ਮਿਲੀ ਹੈ। ਸੋ ਇਸ ਦੀ ਜਾਣਕਾਰੀ ਪੰਜਾਬ ਦੇ ਡੀਜੀਪੀ ਪੁਲਿਸ ਗੌਰਵ ਯਾਦਵ ਵੱਲੋਂ ਜਿਹੜੀ ਸਾਂਝੀ ਕੀਤੀ ਗਈ ਹੈ। ਉਹਨਾਂ ਦੇ ਵਿੱਚ ਇਹ ਤਸਵੀਰਾਂ ਸਾਂਝੀਆਂ ਕੀਤੀਆਂ ਗਈਆਂ ਨੇ ਤੇ ਦੱਸਿਆ ਗਿਆ ਕਿ ਕੀ ਕੀ ਜਿਹੜੀ ਇਸ 'ਚ ਬਰਾਮਦਗੀਆਂ ਹੋਈਆਂ ਨੇ। ਸੋ ਇਹ ਜਿਹੜੇ ਸਾਰੇ ਹਥਿਆਰ ਨੇ, ਜਿਸ ਤਰੀਕੇ ਦੇ ਨਾਲ ਪੰਜਾਬ 'ਚ ਪਹਿਲੇ ਵੀ ਕਈ ਵੱਡੀਆਂ ਵਾਰਦਾਤਾਂ ਪੰਜਾਬ ਪੁਲਿਸ ਦੀ ਚੌਂਕੀਆਂ ਨੂੰ ਨਿਸ਼ਾਨਾ ਬਣਾਇਆ ਗਿਆ, ਮੰਦਿਰ ਨੂੰ ਨਿਸ਼ਾਨਾ ਬਣਾਇਆ ਗਿਆ, ਜਾਂ ਫਿਰ ਬੀਜੇਪੀ ਦੇ ਦਿੱਗਜ ਜਿਹੜੇ ਲੀਡਰ ਸੀਗੇ ਮਨੋਰੰਜਨ ਕਾਲੀਆ ਦੇ ਘਰ ਦੇ ਉੱਪਰ ਹੈਂਡ ਗ੍ਰਨੇਡ ਦਾ ਹਮਲਾ ਹੋਇਆ, ਉਸ ਦੇ ਵਿੱਚ ਵੀ ਹੈਂਡ ਗ੍ਰਨੇਡ ਦੀਆਂ ਵਰਤੋਂ ਹੋਈਆਂ। ਸੋ ਇਹ ਜਿਹੜੀ ਸਮੱਗਰੀ ਬਰਾਮਦ ਹੋਈ ਹੈ, ਇਸ 'ਚ ਦੱਸ ਦਿੰਦੇ ਤੁਹਾਨੂੰ ਕਿ ਕੀ ਕੀ ਬਰਾਮਦ ਹੋਇਆ। ਇਸ 'ਚ ਦੋ ਰਾਕੇਟ ਆਰ ਪੀ ਜੀ ਐਸ ਜਿਸ ਨੂੰ ਕਿਹਾ ਜਾਂਦਾ ਹੈ ਉਹ ਬਰਾਮਦ ਹੋਏ ਨੇ, ਦੋ ਆਈ ਈ ਡੀ ਬਰਾਮਦ ਹੋਈਆਂ ਨੇ, ਪੰਜ ਹੈਂਡ ਗ੍ਰਨੇਡ ਜਿਹੜੇ ਪੀ ਏਟੀ ਸਿਕਸ ਮਾਡਲ ਨੇ ਉਹ ਬਰਾਮਦ ਹੋਏ ਨੇ, ਇੱਕ ਵਾਇਰਲੈਸ ਕਮਿਊਨੀਕੇਸ਼ਨ ਸੈੱਟ ਜਿਹੜਾ ਬਰਾਮਦ ਹੋਇਆ। ਸੋ ਇਹ ਇੱਕ ਵੱਡਾ ਜਿਹੜੀ ਸਮੱਗਰੀ ਅਸੀਂ ਇਸ ਨੂੰ ਕਹਿ ਸਕਦੇ ਹਾਂ, ਵੱਡੀ ਖੇਪ ਹੈ ਜਿਸ ਦੀ ਵਰਤੋਂ ਭਾਰਤ ਨੂੰ ਜਾਂ ਅਸੀਂ ਕਹਿ ਸਕਦੇ ਹਾਂ ਕਿ ਪੰਜਾਬ ਦੇ ਵਿੱਚ ਦਹਿਸ਼ਤਗਰਦੀ ਫੈਲਾਉਣ ਦੇ ਮਨਸੂਬੇ ਨਾਲ ਜਿਹੜੇ ਅੱਤਵਾਦੀ ਨੇ ਉਹ ਇਹਨਾਂ ਦੀ ਵਰਤੋਂ ਕਰ ਸਕਦੇ ਸੀ। ਜੋ ਇਹ ਸਾਰੀ ਜਿਹੜੀ ਉਹਨਾਂ ਦੀ ਸਫਲਤਾ ਜਿਹੜੀ ਪੰਜਾਬ ਪੁਲਿਸ ਨੂੰ ਮਿਲੀ ਹੈ, ਉਹਨਾਂ ਨੇ ਅੱਤਵਾਦੀਆਂ ਦੀ ਜਿਹੜੀ ਕੋਸ਼ਿਸ਼ ਨੂੰ ਮੂੰਹ ਤੋੜ ਜਵਾਬ ਦਿੰਦੇ ਹੋਏ ਇਸ ਨੂੰ ਨਾਕਾਮ ਕੀਤਾ ਅਤੇ ਇਹ ਜਿਹੜੀ ਸਫਲਤਾ ਇੱਕ ਵੱਡੀ ਹਾਸਲ ਹੋਈ ਹੈ। ਇਹ ਕਿਤੇ ਨਾ ਕਿਤੇ ਇੱਕ ਜਿਹੜੀ ਵੱਡੀ ਜਿਹੜੀ ਘਟਨਾ ਨੂੰ ਅੰਜਾਮ ਦੇਣ ਦੇ ਵਿੱਚ ਵਰਤੇ ਜਾਣ ਵਾਲੇ ਜਿਹੜੇ ਹਥਿਆਰ ਸੀਗੇ ਉਹ ਜਿਹੜੇ ਨੇ ਜ਼ਰੂਰ ਜਿਹੜੇ ਪੰਜਾਬ ਪੁਲਿਸ ਅਤੇ ਖੁਫੀਆ ਏਜੰਸੀਆਂ ਦੇ ਅਲਰਟ ਦੇ ਨਾਲ ਜਿਹੜੀਆਂ ਨੇ ਇਹ ਕਾਮਯਾਬੀ ਮਿਲੀ ਹੈ। ਗੌਰਵ, ਇੱਥੇ ਦੱਸ ਦਈਏ ਕਿ ਜਿਹੜੀ ਸੂਤਰਾਂ ਦੇ ਹਵਾਲੇ ਨਾਲ ਜਾਣਕਾਰੀ ਹੈ ਕਿ ਮੁੱਢਲੀ ਜਿਹੜੀ ਇਹ ਸਾਰੀ ਜਾਣਕਾਰੀ ਹੈ ਉਸ ਦੇ ਵਿੱਚ ਇਹ ਸੰਕੇਤ ਮਿਲਦੇ ਨੇ ਕਿ ਪਾਕਿਸਤਾਨ ਦੀ I S I ਦੇ ਨਾਲ ਜੁੜੇ ਹੋਏ ਜਿਹੜੇ ਅੱਤਵਾਦੀ ਸੰਗਠਨ ਨੇ ਇਸ ਵਕਤ ਮੁੱਢ ਤੋਂ ਦੁਬਾਰਾ ਜਿਹੜੇ ਐਕਟਿਵ ਹੋ ਚੁੱਕੇ ਨੇ। ਇਹਨਾਂ ਨੂੰ ਐਕਟਿਵ ਕਰਨ ਦੀ ਹੋਰ ਜਿਹੜੀ ਯੋਜਨਾ ਬਣਾਈ ਜਾ ਰਹੀ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਪਹਿਲੇ ਸਮੇਂ ਦੇ ਵਿੱਚ ਪੰਜਾਬ ਨੂੰ ਦਹਿਲਾਇਆ ਗਿਆ, ਭਾਰਤ ਨੂੰ ਦਹਿਲਾਉਣ ਦੀ ਕੋਸ਼ਿਸ਼ ਕੀਤੀ ਗਈ, ਇਹ ਵੀ ਇੱਕ ਜਿਹੜਾ ਵੱਡਾ ਸਾਜ਼ਿਸ਼ ਦਾ ਹਿੱਸਾ ਜਿਹੜਾ ਮੰਨਿਆ ਜਾ ਰਿਹਾ ਹੈ, ਕਿਉਂਕਿ ਭਵਿੱਖ ਦੇ ਵਿੱਚ ਇਹ ਜਿਹੜੀ ਸਮੱਗਰੀ ਵਰਤੀ ਜਾਣੀ ਸੀ ਇਹ ਦਹਿਸ਼ਤਗਰਦੀ ਫੈਲਾਉਣ ਦੇ ਲਈ ਵੱਡੀ ਘਟਨਾ ਨੂੰ ਅੰਜਾਮ ਦੇ ਸਕਦੇ ਸੀ, ਕਿਉਂਕਿ ਇਹ ਜਿਹੜੇ ਹੈਂਡ ਗ੍ਰਨੇਡ ਨੇ, ਅਸੀਂ ਪਹਿਲੇ ਵੀ ਦੱਸਿਆ ਸੀ ਕਿ ਪੰਜਾਬ ਪੁਲਿਸ ਦੀ ਚੌਂਕੀਆਂ ਨੂੰ ਨਿਸ਼ਾਨਾ ਜਿਸ ਤਰੀਕੇ ਨਾਲ ਪਿਛਲੇ ਸਮੇਂ 'ਚ ਬਣਾਇਆ ਜਾ ਰਿਹਾ ਸੀ, ਮੰਦਿਰ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਸੀ, ਜਾਂ ਫਿਰ ਗੱਲ ਹੋਵੇ ਕਿ ਜਿਸ ਤਰੀਕੇ ਦੇ ਨਾਲ ਬੀਜੇਪੀ ਦੇ ਇੱਕ ਦਿੱਗਜ ਲੀਡਰ ਦੇ ਘਰ ਦੇ ਉੱਪਰ ਜਿਸ ਤਰੀਕੇ ਦੇ ਨਾਲ ਹੈਂਡ ਗ੍ਰਨੇਡ ਦੇ ਨਾਲ ਹਮਲਾ ਕਰਕੇ ਉੱਥੋਂ ਜਿਹੜੇ ਨੌਜਵਾਨ ਜਿਹੜੇ ਫਰਾਰ ਹੋ ਗਏ ਸੀਗੇ, ਹਾਲਾਂਕਿ ਪੰਜਾਬ ਪੁਲਿਸ ਨੂੰ ਇਸ ਦੇ ਵਿੱਚ ਬਹੁਤ ਸਫਲਤਾ ਮਿਲੀਆਂ, ਪਰ ਇਸ ਤੋਂ ਬਾਅਦ ਕਈ ਐਨਕਾਊਂਟਰ ਵੀ ਹੋਏ ਜਿਨ੍ਹਾਂ ਨੇ ਇਹ ਘਟਨਾਵਾਂ ਨੂੰ ਅੰਜਾਮ ਦਿੱਤਾ ਸੀ। ਇਸ ਦੇ ਤਾਰ ਜਿਹੜੇ I S I ਦੇ ਨਾਲ ਦੇ ਜੁੜੇ ਹੋਏ ਜਿਹੜੇ ਸਾਹਮਣੇ ਆਏ, ਇਸ ਦੇ ਇੱਕ ਵੱਡੇ ਜਿਹੜੇ ਫਾਰਨ ਤੋਂ ਇਸ ਦੇ ਜਿਹੜੇ ਲਿੰਕ ਜਿਹੜੇ ਸਾਹਮਣੇ ਆ ਰਹੇ ਸੀ। ਪਰ ਇਹ ਵੱਖ-ਵੱਖ ਖਬਰਾਂ ਦੇ ਵਿਚਕਾਰ ਜਿਸ ਤਰੀਕੇ ਨਾਲ ਇਹ ਸਾਰੀਆਂ ਬਰਾਮਦਗੀਆਂ ਹੋਈਆਂ ਨੇ, ਇਹ ਜ਼ਰੂਰ ਇਸ਼ਾਰਾ ਕਰਦੀਆਂ ਨੇ ਕਿ ਭਾਰਤ ਦੇ ਵਿੱਚ, ਪੰਜਾਬ ਦੇ ਵਿੱਚ ਦਹਿਸ਼ਤਗਰਦੀ ਫੈਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ I S I ਹਰ ਉਹ ਤਰੀਕਾ ਅਪਣਾ ਰਿਹਾ ਕਿ ਜਿਸ ਤਰੀਕੇ ਦੇ ਨਾਲ ਦੁਬਾਰਾ ਤੋਂ ਜਿਹੜੇ ਸਲੀਪਰ ਸੈੱਲਸ ਨੇ ਉਹਨਾਂ ਵੱਲੋਂ ਐਕਟਿਵ ਕੀਤੇ ਜਾ ਰਹੇ ਨੇ। ਸੋ ਇੱਕ ਵੱਡੀ ਜਿਹੜੀ ਜਿਹੜੀ ਸਫਲਤਾ ਅਸੀਂ ਕਹਿ ਸਕਦੇ ਹਾਂ ਪੰਜਾਬ ਪੁਲਿਸ ਨੂੰ ਮਿਲਦੀ ਹੋਈ ਨਜ਼ਰ ਆਈ ਹੈ। ਜੀ ਗੌਰਵ।
ਜੀ ਰੋਹਿਤ ਜੀ, ਇੱਕ ਤਾਂ ਸੋਸ਼ਲ ਮੀਡੀਆ ਤੇ ਜਿਹੜਾ ਵੀਡੀਓਜ਼ ਕਾਫੀ ਵਾਇਰਲ ਹੋ ਰਹੀਆਂ ਨੇ ਕਿ ਆਰਮੀ ਦੇ ਜੋ ਟਰੱਕ ਜਾ ਰਹੇ ਨੇ ਕੁਝ ਵੀ, ਉਹਨਾਂ ਲਈ ਕੀ ਸੰਦੇਸ਼ ਦਿੱਤਾ ਗਿਆ ਹੈ ਕਿ ਇੱਕ ਜਿਹੜੀ ਅਪਡੇਟ ਆਈ ਹੈ ਉਹਨਾਂ ਦੇ ਲਈ ਵੀ ਇੱਕ ਅਪਡੇਟ ਆਈ ਹੈ?
ਗੌਰਵ, ਮੈਂ ਇੱਥੇ ਇੱਕ ਚੀਜ਼ ਹੋਰ ਪਹਿਲੇ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਇਹ ਤੇ ਇਨਫੋਰਮੇਸ਼ਨ ਜਿਹੜੀ ਨੋਟੀਫਿਕੇਸ਼ਨ ਜਿਹੜੀ ਡੀ ਪੀ ਆਰ ਓ office ਵੱਲੋਂ, ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਸਾਂਝੀ ਕੀਤੀ ਗਈ ਸੀ ਕਿ ਅਗਰ ਭਾਰਤ ਪਾਕਿਸਤਾਨ ਦੇ ਵਿਚਕਾਰ ਤਣਾਅ ਦੀ ਸਥਿਤੀ ਇਸ ਵਕਤ ਬਣੀ ਹੋਈ ਹੈ, ਐਲ ਓ ਸੀ ਦੇ ਉੱਤੇ ਜਿਸ ਤਰੀਕੇ ਨਾਲ ਪਹਿਲਗਾਮ ਦੇ ਵਿੱਚ ਹਮਲਾ ਹੁੰਦਾ, ਛੱਬੀ ਨਿਰਮਮ ਲੋਕ ਜਿਹੜੇ ਦਸ ਰਾਜਾਂ ਦੇ ਅੱਤਵਾਦੀਆਂ ਵੱਲੋਂ ਜਿਹੜਾ ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ। ਉਸ ਤੋਂ ਬਾਅਦ ਜੰਮੂ ਕਸ਼ਮੀਰ ਦੀ ਅਸੀਂ ਗੱਲ ਕਰੀਏ, ਆਲਰੇਡੀ ਬਹੁਤ ਸਾਰੀਆਂ ਸੁਰੱਖਿਆ ਫੋਰਸਿਸ ਜਿਹੜੀਆਂ ਉੱਥੇ ਤੈਨਾਤ ਕੀਤੀਆਂ ਗਈਆਂ ਨੇ, ਉਹਨਾਂ ਦੀ ਮੂਵਮੈਂਟਸ ਹੋ ਰਹੀਆਂ ਨੇ। ਸੋ ਇਸ ਬਾਰੇ ਜਿਹੜੀ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਵੱਖ-ਵੱਖ ਜਿਹੜੀਆਂ ਐਡਵਾਈਜ਼ਰੀ ਜਾਰੀ ਕੀਤੀਆਂ ਗਈਆਂ ਨੇ ਕਿ ਜੇ ਤੁਸੀਂ ਕੋਈ ਵੀ ਮੂਵਮੈਂਟ ਆਰਮੀ ਦੀ ਜਾਂ ਹੋਰ ਪੁਲਿਸ ਦੀ ਦੇਖਦੇ ਹੋ, ਉਸ ਨੂੰ ਸੋਸ਼ਲ ਮੀਡੀਆ 'ਤੇ ਅਪਲੋਡ ਨਾ ਕਰੋ, ਇਹ ਘਾਤਕ ਜਿਹੜੀ ਸਾਬਤ ਹੋ ਸਕਦੀਆਂ ਨੇ, ਕਿਉਂਕਿ ਹਰ ਇੱਕ ਉਹ ਮੂਵਮੈਂਟ, ਹਰ ਇੱਕ ਉਹ ਜਿਹੜੀ ਹੈ ਚੀਜ਼ ਨੂੰ ਸੋਸ਼ਲ ਮੀਡੀਆ 'ਤੇ ਜਿਹੜਾ ਅਪਲੋਡ ਕਰਨਾ ਉਹ ਕਿਤੇ ਨਾ ਕਿਤੇ ਨੁਕਸਾਨਦਾਇਕ ਜ਼ਰੂਰ ਹੈ। ਗੌਰਵ, ਇੱਥੇ ਇੱਕ ਗੱਲ ਹੋਰ ਦੱਸੀਏ ਕਿ ਇਹ ਵੱਡੀਆਂ ਘਟਨਾਵਾਂ ਜਿਸ ਤਰੀਕੇ ਨਾਲ ਅੰਜਾਮ ਦਿੱਤਾ ਜਾ ਰਿਹਾ, ਇਹਨਾਂ ਦੇ ਵਿੱਚ ਪੰਜਾਬ ਪੁਲਿਸ ਨੂੰ ਹੋਰ ਵੀ ਸਫਲਤਾ ਇੱਕ ਜਿਹੜੀ ਮਿਲੀ ਹੈ। ਅਜਨਾਲਾ ਦੇ ਵਿੱਚ ਦੋ I S I ਦੇ ਨਾਲ ਜਿਹੜੇ ਸੰਬੰਧਿਤ ਨੇ, ਜਿਹੜੇ ਜਸੂਸ ਜਿਹੜੇ ਨੇ, ਉਹ ਪਾਕਿਸਤਾਨ ਦੀ ਨੂੰ ਜਿਹੜੀ ਇਨਫੋਰਮੇਸ਼ਨ ਦਿੰਦੇ ਹੋਏ ਦੋ ਨੌਜਵਾਨ ਅਜਨਾਲਾ ਦੇ ਬੱਲੜਵਾਲ ਪਿੰਡ ਦੇ, ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ। ਸੋ ਇਹ ਵੱਡੀ ਜਿਹੜੀ ਇੱਕ ਸਫਲਤਾ ਹੋਰ ਵੀ ਮਿਲੀ ਹੈ ਔਰ ਲਗਾਤਾਰ ਜਿਹੜੀਆਂ ਸਾਡੀਆਂ ਸੁਰੱਖਿਆ ਏਜੰਸੀ ਨੇ ਅਲਰਟ ਮੋਡ ਦੇ ਉੱਪਰ ਨੇ। ਇਸ ਤੋਂ ਇਲਾਵਾ ਕੱਲ੍ਹ ਇੱਕ ਪਾਕਿਸਤਾਨੀ ਘੁਸਪੈਠੀਏ ਨੂੰ ਰਮਦਾਸ ਏਰੀਏ ਤੋਂ ਜਿਹੜਾ ਹੈ ਗੁਰਦਾਸਪੁਰ ਦੀ ਜਿਹੜੀ ਪੈ ਜਾਂਦੀ ਹੈ ਸੈਕਟਰ ਬੀ ਐਸ ਐਫ ਦਾ, ਉੱਥੇ ਜਿਹੜਾ ਉਸ ਨੂੰ ਗ੍ਰਿਫਤਾਰ ਕੀਤਾ ਗਿਆ, ਜੋ ਕਿ ਮੂਲ ਰੂਪ ਦੇ ਨਾਲ ਆਇਡੈਂਟੀ ਉਸ ਤੋਂ ਮਿਲੀ ਹੈ ਗੁਜਰਾਂਵਾਲਾ ਦਾ ਜਿਹੜਾ ਰਹਿਣ ਵਾਲਾ ਸੀਗਾ।
ਜੀ ਜੀ
ਹਾਲਾਂਕਿ ਇਸ ਬਾਰੇ ਹੋਰ ਜਿਹੜੀ ਉਸ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਕਿ ਆਖਿਰ ਕਿਸ ਮਨਸੂਬੇ ਦੇ ਨਾਲ ਉਹ ਭਾਰਤ ਦੇ ਵਿੱਚ ਦਾਖਲ ਹੋਇਆ, ਕੀ ਕੋਈ ਵੱਡੀ ਵਾਰਦਾਤ ਨੂੰ ਅੰਜਾਮ ਦੇ ਵਿੱਚ ਫਰਾਕ ਵਿੱਚ ਸੀਗਾ ਜਾਂ ਕੀ ਉਹਦਾ ਮਨਸੂਬਾ ਸੀਗਾ, ਇਸ ਬਾਰੇ ਹਾਲੇ ਉਸ ਤੋਂ ਪੁੱਛਗਿੱਛ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਸੋ ਇਹ ਬੜੀਆਂ ਤਮਾਮ ਗੱਲਾਂ ਨੇ ਜੋ ਇਸ ਵਕਤ ਭਾਰਤ ਪਾਕਿਸਤਾਨ ਦੇ ਵਿਚਕਾਰ ਲਗਾਤਾਰ ਤਣਾਅ ਜਿਹੜਾ ਵੱਧਦਾ ਜਾ ਜਾ ਰਿਹਾ, ਜਿਸ ਤਰੀਕੇ ਦੇ ਨਾਲ ਗ੍ਰਹਿ ਮੰਤਰਾਲੇ ਵੱਲੋਂ ਮੌਕ ਡਰਿਲ ਦੇ ਆਦੇਸ਼ ਦਿੱਤੇ ਗਏ ਨੇ। ਫਿਰੋਜ਼ਪੁਰ ਦੇ ਵਿੱਚ ਅੱਧੇ ਘੰਟੇ ਦੀ ਮੌਕ ਡਰਿਲ ਕੀਤੀ ਗਈ ਹੈ ਦੋ ਦਿਨ ਪਹਿਲਾਂ ਹੀ, ਔਰ ਹੁਣ ਜਿਹੜਾ ਕੱਲ੍ਹ ਦੇਰ ਰਾਤ ਇੱਕ ਨੋਟੀਫਿਕੇਸ਼ਨ ਜਿਹੜਾ ਜਾਰੀ ਕੀਤਾ ਗਿਆ ਗ੍ਰਹਿ ਮੰਤਰਾਲੇ ਵੱਲੋਂ ਕਿ ਜਿਹੜਾ ਸਟੇਟ ਦੇ ਵਿੱਚ, ਜ਼ਿਲ੍ਹਿਆਂ ਦੇ ਵਿੱਚ ਜਿਹੜੀਆਂ ਮੌਕ ਡਰਿਲ ਹੋਣਗੀਆਂ ਕਿ ਜਿਹੜੇ ਸਰਹੱਦੀ ਇਲਾਕਿਆਂ 'ਚ ਲੋਕ ਰਹਿ ਰਹੇ ਨੇ ਉਹਨਾਂ ਨੂੰ ਅਲਰਟ ਕੀਤਾ ਜਾਵੇ, ਤਾਂ ਕਿ ਕੱਲ੍ਹ ਨੂੰ ਅਗਰ ਕੋਈ ਵੀ ਅਜਿਹੀ ਸਥਿਤੀ ਬਣਦੀ ਹੈ, ਭਾਰਤ ਪਾਕਿਸਤਾਨ ਦੇ ਵਿਚਕਾਰ ਵਾਰ ਵਾਲੀ ਕੋਈ ਸਥਿਤੀ ਬਣਦੀ ਹੈ, ਤਾਂ ਲੋਕ ਐਕਟਿਵ ਰਹਿਣ, ਲੋਕ ਅਲਰਟ ਰਹਿਣ, ਕੋਈ ਵੀ ਪੈਨਿਕ ਕ੍ਰੀਏਟ ਨਾ ਹੋਵੇ। ਇਸ ਨੂੰ ਲੈ ਕੇ ਮੌਕ ਡਰਿਲ ਦੇ ਜਿਹੜੇ ਆਦੇਸ਼ ਨੇ ਸੱਤ ਤਰੀਕ ਨੂੰ ਜਿਹੜੀ ਉਹ ਕੀਤੀ ਜਾਵੇਗੀ ਔਰ ਪ੍ਰਸ਼ਾਸਨ ਵੱਲੋਂ ਇਸ ਦੇ ਬਾਰੇ ਕੀ ਜਿਹੜੀਆਂ ਐਡਵਾਈਜ਼ਰੀ ਜਾਰੀ ਕੀਤੀ ਜਾਣਗੀਆਂ, ਉਹ ਵੀ ਅਸੀਂ ਆਪਣੇ ਦਰਸ਼ਕਾਂ ਨਾਲ ਜ਼ਰੂਰ ਜਿਹੜੀ ਇੱਕ ਇੱਕ ਚੀਜ਼ ਜਿਹੜੀ।